ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਗੱਲ ਕਰਦੇ ਹਾਂ LAADLIYA ਵੀਡੀਓ ਬਾਰੇ। ਸੋ ਆਪਾਂ ਅੱਜ ਗੱਲ ਕਰਾਂਗੇ ਮੰਨੂ ਦੇ ਵੱਡੇ ਹੋਣ ਬਾਰੇ। ਸੋ ਜਦ ਮੰਨੂ ਤੇ ਉਸਦੀਆਂ ਭੈਣਾਂ ਵੱਡੀਆਂ ਹੋ ਜਾਂਦੀਆਂ ਨੇ, ਜਿਵੇਂ ਕਿ ਮੰਨੂ ਤੁਸੀਂ ਦੇਖਿਆ ਹੈ ਕਿ ਮਨਪ੍ਰੀਤ ਦੀਦੀ ਦਾ ਰੋਲ ਕਰੇਗੀ ਤੇ ਉਧਰ ਮਿੰਦੋ ਵੀ ਵੱਡੀ ਹੋ ਜਾਏਗੀ, ਤੇ ਮੰਨੂ ਦਾ ਤੁਸੀਂ ਦੇਖਿਆ ਹੈ ਕਿ ਉਸਦੀ ਹਰ ਇੱਕ ਗੱਲ ਪੂਰੀ ਹੁੰਦੀ ਆ ਤੇ ਉਸ ਵਿੱਚ ਇੱਕ ਰੱਬੀ ਸ਼ਕਤੀ ਹੁੰਦੀ ਆ। ਜਦ ਉਹ ਵੱਡੀ ਹੁੰਦੀ ਆ ਤੇ ਬਹੁਤ ਹੀ ਜ਼ਿਆਦਾ ਕਰਮਾਂ ਵਾਲੀ ਹੁੰਦੀ ਆ, ਕਿਉਂਕਿ ਉਸਦੀ ਹਰ ਇੱਕ ਗੱਲ ਸੱਚ ਹੋ ਜਾਂਦੀ ਆ। ਪਹਿਲਾਂ ਜਦ ਕਾਲਜ ਵਿੱਚ ਜਾਂਦੀ ਆ ਤੇ ਉਸਨੂੰ ਕਾਫੀ ਜਾਣੇ ਇਹ ਸੋਚਦੇ ਆ ਕਿ ਇਹ ਜੋ ਮੂੰਹ ਚੋਂ ਗੱਲ ਕਹਿੰਦੀ ਉਹ ਪੂਰੀ ਹੋ ਜਾਂਦੀ ਆ ਤੇ ਆਪਾਂ ਇਸਦੇ ਲਾਗੇ ਨਹੀਂ ਬਹਿਣਾ, ਇਹ ਇਸਦੀ ਜ਼ਬਾਨ ਕੁਲਹਿਣੀ ਆ। ਪਰ ਬਾਅਦ ਵਿੱਚ ਹੌਲੀ ਹੌਲੀ ਸਾਰਿਆਂ ਨੂੰ ਰਿਅਲਾਈਜ਼ ਹੋਣ ਲੱਗ ਪੈਂਦਾ ਹੈ ਕਿ ਇਸਦੀ ਮੂੰਹੋਂ ਗੱਲ ਕੱਢੀ ਪੂਰੀ ਹੁੰਦੀ ਆ, ਇਹ ਚੰਗੀਆਂ ਗੱਲਾਂ ਵੀ ਪੂਰੀਆਂ ਹੁੰਦੀਆਂ ਤੇ ਇਸ ਕਰਕੇ ਇਹ ਕੋਈ ਰੱਬੀ ਰੂਪ ਆ। ਸੋ ਕਾਫੀ ਲੋਕਾਂ ਤੱਕ ਇਹ ਗੱਲ ਫੈਲ ਜਾਂਦੀ ਆ ਤੇ ਲੋਕੀ ਇਸ ਤੋਂ ਬਹੁਤ ਜ਼ਿਆਦੀਆਂ ਗੱਲਾਂ ਪੁੱਛ ਕੇ, ਕੰਮ ਪੁੱਛ ਕੇ ਕਰਨ ਲੱਗ ਜਾਂਦੇ ਨੇ। ਜਿਵੇਂ ਕਿ ਗੁਰਪ੍ਰੀਤ ਨੂੰ ਇਹ ਸਭ ਤੋਂ ਨਿਕੰਮੀ ਲੱਗਦੀ ਸੀ, ਬਾਅਦ ਵਿੱਚ ਗੁਰਪ੍ਰੀਤ ਮੰਨੂ ਦੀ ਬੜੀ ਰਿਸਪੈਕਟ ਕਰਨ ਲੱਗ ਜਾਂਦਾ ਹੈ, ਕਿਉਂਕਿ ਉਹ ਸੋਚਦਾ ਹੈ ਕਿ ਮੇਰੀ ਤਾਂ ਧੀ ਸਾਰਿਆਂ ਨਾਲੋਂ ਵੱਧ ਕਰਮਾਂ ਵਾਲੀ ਨਿਕਲੀ, ਮੈਂ ਇਸ ਦੇ ਬਾਰੇ ਕਿੰਨਾ ਬੁਰਾ ਸੋਚਦਾ ਸੀ। ਮੰਨੂ ਆਪਣੀਆਂ ਭੈਣਾਂ ਨੂੰ ਮਿਲਣ ਲਈ ਤਰਸਦੀ ਰਹਿੰਦੀ, ਕਿਉਂਕਿ ਉਹ ਆਪਣੀ ਮਾਸੀ ਰੱਜੋ ਦੇ ਕੋਲ ਹੀ ਰਹਿਣ ਲੱਗ ਜਾਂਦੀ। ਉਹਦਾ ਜਦ ਦਿਲ ਕਰਦਾ ਉਹ ਆਪਣੀ ਮੰਮੀ ਜਾਣੀ ਕਿ ਰੋਜੀ ਨੂੰ ਮਿਲਣ ਲਈ ਵੀ ਆ ਜਾਂਦੀ ਤੇ ਆਪਣੀਆਂ ਭੈਣਾਂ ਨੂੰ ਵੀ ਮਿਲਦੀ। ਤੇ ਮਿੰਦੋ ਵੀ ਬਹੁਤ ਵੱਡੀ ਹੋਈ ਹੁੰਦੀ ਆ ਤੇ ਉਸਦੀਆਂ ਦੋਵੇਂ ਭੈਣਾਂ। ਉਹ ਵੀ ਬਹੁਤ ਜ਼ਿਆਦਾ ਮਤਲਬ ਇੱਕ ਕਰਮਾਂ ਵਾਲੀ ਹੀ ਕੁੜੀ ਹੁੰਦੀ ਆ। ਜੋ ਉਹ ਕੰਮ ਕਰਦੀ ਆ ਜ਼ਿੰਦਗੀ ਵਿੱਚ, ਉਹ ਬਹੁਤ ਕਾਮਯਾਬ ਹੁੰਦੀ ਆ ਤੇ ਬਹੁਤ ਜ਼ਿਆਦਾ ਮਿਹਨਤ ਕਰਕੇ ਅੱਗੇ ਵੱਧਦੀ ਆ। ਗੁਰਪ੍ਰੀਤ ਦੇਖਦਾ ਹੀ ਰਹਿ ਜਾਂਦਾ। ਉਹ ਸੋਚਦਾ ਹੈ ਕਿ ਮੈਂ ਤਾਂ ਕੁੜੀਆਂ ਨੂੰ ਐਵੇਂ ਹੀ ਸਮਝਦਾ ਰਿਹਾ, ਇਹ ਤਾਂ ਮੁੰਡਿਆਂ ਨਾਲੋਂ ਵੀ ਕਿਤੇ ਵੱਧ ਨੇ। ਜਦ ਉਹਦੇ ਮਾਂ ਪਿਓ ਜਾਣੀ ਕਿ ਜਿਨ੍ਹਾਂ ਨੇ ਉਸਨੂੰ ਗੋਦ ਵਿੱਚ ਲਿਆ ਸੀ, ਮਿੰਦਾ ਤੇ ਹਰਪ੍ਰੀਤ, ਉਹ ਬਿਮਾਰ ਹੁੰਦੇ ਤੇ ਮਿੰਦੋ ਉਹਨਾਂ ਦੀ ਬਹੁਤ ਜ਼ਿਆਦਾ ਕੇਅਰ ਕਰਦੀ। ਉੱਥੇ ਹੀ ਉਸਦਾ ਪੁੱਤ ਇੰਨੀ ਕੇਅਰ ਨਹੀਂ ਕਰਦਾ। ਇਹ ਵੇਖ ਕੇ ਗੁਰਪ੍ਰੀਤ ਨੂੰ ਲੱਗਦਾ ਕਿ ਜੇ ਇਹਨੂੰ ਮੈਂ ਧੀ ਆਪਣੀ ਨੂੰ ਉਹਨਾਂ ਦੀ ਝੋਲੀ ਨਾ ਪਾਇਆ ਹੁੰਦਾ ਤੇ ਅੱਜ ਇਸਨੇ ਮੇਰੀ ਵੀ ਕਿੰਨੀ ਕੇਅਰ ਕਰਿਆ ਕਰਨੀ ਸੀ। ਫਿਰ ਵੀ ਉਹ ਆਪਣੇ, ਬੇਸ਼ੱਕ ਉਸਦਾ ਡੈਡੀ ਆ ਗੁਰਪ੍ਰੀਤ, ਫਿਰ ਉਸਨੂੰ ਤਾਇਆ ਜੀ ਕਹਿ ਕੇ ਬੁਲਾਉਂਦੀ ਸੀ ਤੇ ਉਹ ਉਹਦੀ ਬਹੁਤ ਜ਼ਿਆਦਾ ਰਿਸਪੈਕਟ ਵੀ ਕਰਦੀ ਆ। ਤੇ ਉਹ ਸੋਚਦਾ ਹੈ ਕਿ ਮੈਂ ਆਪਣੀ ਧੀ ਦੇ ਸਾਰੀ ਜ਼ਿੰਦਗੀ ਮੱਥੇ ਹੀ ਨਹੀਂ ਲੱਗਣਾ ਚਾਹੁੰਦਾ ਸੀ, ਵੇਖਣਾ ਵੀ ਨਹੀਂ ਚਾਹੁੰਦਾ ਸੀ, ਤੇ ਅੱਜ ਇਹ ਮੇਰੀ ਹਰ ਇੱਕ ਗੱਲ ਨੂੰ ਵੀ ਮੰਨਦੀ ਆ ਤੇ ਮੇਰੇ ਕਿੰਨੇ ਸਾਰੇ ਕੰਮ ਕਰਦੀ ਆ। ਸੋ ਗੁਰਪ੍ਰੀਤ ਨੂੰ ਆਪਣੀਆਂ ਗਲਤੀਆਂ ਦਾ ਹੌਲੀ ਹੌਲੀ ਅਹਿਸਾਸ ਹੋਣ ਲੱਗ ਜਾਂਦਾ ਹੈ ਤੇ ਉਹ ਨਕਲੀ ਸਾਈਂ ਦਾ ਪਰਦਾ ਵੀ ਫਾਸ਼ ਹੋ ਜਾਂਦਾ ਹੈ, ਕਿਉਂਕਿ ਉਸਨੇ ਬਹੁਤ ਜ਼ਿਆਦੀਆਂ ਚੋਰੀਆਂ ਠੱਗੀਆਂ ਵੀ ਕੀਤੀਆਂ ਹੁੰਦੀਆਂ ਨੇ ਤੇ ਬੰਦਿਆਂ ਦੇ ਕਤਲ ਵੀ ਕੀਤੇ ਹੁੰਦੇ ਨੇ। ਸੋ ਜਦ ਉਸਦੇ ਪਿੱਛੇ ਪੁਲਿਸ ਪੈ ਜਾਂਦੀ ਆ ਤੇ ਉਹ ਫੜਿਆ ਵੀ ਜਾਂਦਾ ਹੈ ਤੇ ਉਹੀ ਗੱਲ ਹੁੰਦੀ ਆ ਜਿਹੜੀ ਮੰਨੂ ਨੇ ਛੋਟੇ ਹੁੰਦਿਆਂ ਕਹੀ ਹੁੰਦੀ ਸੀ ਕਿ ਇਸਦਾ ਛੇਤੀ ਹੀ ਸੱਤਿਆਨਾਸ਼ ਹੋਵੇਗਾ, ਤੇ ਉੱਦਾਂ ਹੀ ਹੁੰਦਾ ਏ। ਸੋ ਉਹ ਬਹੁਤ ਜ਼ਿਆਦਾ ਤਰਲੇ ਮਿੰਨਤਾਂ ਕਰਦਾ ਹੈ ਤੇ ਲੋਕੀ ਸਾਰੇ ਉਸਦੇ ਚੱਪਲਾਂ ਹੀ ਮਾਰਦੇ ਨੇ, ਕਿਉਂਕਿ ਉਹਨੇ ਲੋਕਾਂ ਦੇ ਬਹੁਤ ਜ਼ਿਆਦਾ ਪੈਸੇ ਖਾਧੇ ਹੁੰਦੇ ਨੇ ਤੇ ਜੇਲ੍ਹ ਵਿੱਚ ਸੜਦਾ ਏ ਸਾਰੀ ਜ਼ਿੰਦਗੀ। ਸੋ ਅਸੀਂ ਆਸ ਕਰਦੇ ਹਾਂ ਤੁਹਾਨੂੰ ਇਹ ਸਟੋਰੀ ਬਹੁਤ ਵਧੀਆ ਲੱਗੀ ਹੋਵੇਗੀ। ਸੋ ਇਸ ਕਰਕੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।